ਹਾਂਜੀ ਬਾਬਿਓ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਤੇ ਆ ਗਏ ਆਪਾਂ ਕਬੂਤਰਾਂ ਪੰਨੀ। ਪਾਣੀ ਪੂਣੀ ਇਹ ਮੁਕਾਈ ਬੈਠੇ ਨੇ ਤੇ ਪਾਣੀ ਦੇ ਵਿੱਚ ਰੇਤਾ ਰੋਤਾ ਵੀ ਬਾਹਵਾ ਪਿਆ, ਇਹਨੂੰ ਵੀ ਕਰਦੇ ਆ ਸਾਫ਼। ਤੇ ਇੱਕ ਆਹ ਇਹਨਾਂ ਦਾ ਗੁੱਲੀ ਡੰਡਾ, ਇਹ ਵੀ ਪਿਆ, ਹਜੇ ਬਾਹਲਾ ਖਾਧਾ ਨਹੀਂ ਹੈਗਾ ਇਹਨਾਂ ਨੇ, ਰੇਤਾ ਰੂਤਾ ਰਲਾਈ ਬੈਠੇ ਇਹਦੇ 'ਚ। ਕੋਈ ਚੱਕਰ ਨਹੀਂ, ਇਹਨੂੰ ਧਰਦੇ ਆ ਸਾਈਡ ਤੇ। ਤੇ ਪਹਿਲਾਂ ਇਹਨਾਂ ਦਾ ਬਦਲਦੇ ਆਪਾਂ ਪਾਣੀ, ਠੀਕ ਆ। ਪਾਣੀ ਬਦਲ ਕੇ ਉਸ ਤੋਂ ਬਾਅਦ ਇਹਨਾਂ ਨੂੰ ਨਾ ਆਂਡੇ ਧਰਨ ਨੂੰ ਜਗ੍ਹਾ ਬਣਾਉਣੇ ਆ। ਕਬੂਤਰੀ ਫਿਰਦੀ ਆ, ਬਹਿੰਦੀ ਜੇ, ਪਰ ਇੱਥੇ ਸੈਟਿੰਗ ਜੀ ਬਣਦੀ ਨਹੀਂ ਹੈਗੀ। ਇੱਕ ਨਾ ਆਪਣੇ ਕੋਲ ਟੋਕਰੀ ਪਈ ਆ, ਪਹਿਲਾਂ ਉਹ ਧਰ ਕੇ ਦੇਖਦੇ ਆ ਵੀ ਕੀ ਗੱਲਬਾਤ ਆ ਉਹਦੇ ਨਾਲ, ਨਹੀਂ ਫਿਰ ਇੱਟਾਂ ਲਾ ਦਿਆਂਗੇ। ਹਾਂ, ਤੂੰ ਕੀ ਕਹਿਣਾ? ਇਹ ਕਹਿੰਦਾ ਮੈਨੂੰ ਬਲੌਗ 'ਚ ਲੈ। ਪਾਣੀ ਦਾ ਆਪਾਂ ਕੁੰਡਾ ਭਰ ਲਏ, ਪਹਿਲਾਂ ਵਾਲਾ ਡੋਲਤਾ, ਠੀਕ ਆ। ਇਹਨਾਂ ਦੇ ਇੱਥੇ ਖੂੰਜੇ 'ਚ ਇਹਨਾਂ ਨੂੰ ਟਕਿਆ ਦਿੰਦੇ ਆ, ਓਕੇ ਆ ਕੰਮ। ਤੇ ਹੁਣ ਲੈ ਕੇ ਆਉਣੇ ਆਪਾਂ ਇਹਨਾਂ ਖਾਤਰ ਖਾਣ ਲਈ ਸਰੋਂ। ਅੱਜ ਕੱਲ੍ਹ ਹੀ ਸਰੋਂ ਪਾਵਾਂਗੇ, ਠੀਕ ਆ। ਕੱਲ੍ਹ ਉਹ ਪਾਇਆ ਸੀ ਆਪਣਾ ਗੁੱਲੀ ਡੰਡਾ, ਹੁਣ ਸਰੋਂ ਲੈ ਕੇ ਆਉਣੇ ਆ। ਪਾਣੀ ਰੱਖਤਾ, ਉਸ ਤੋਂ ਬਾਅਦ ਇਹਨਾਂ ਦਾ ਆਂਡਿਆਂ ਵਾਲਾ ਸੈਟਅਪ ਵੀ ਕਰਦੇ ਆ ਤਿਆਰ। ਸਰੋਂ ਆਪਾਂ ਲੈ ਆਂਦੀ ਇਹਨਾਂ ਦੀ ਪਾ ਕੇ ਟਰੇ ਦੇ ਵਿੱਚ ਤੇ ਰੱਖਦੇ ਇਹਨਾਂ ਨੂੰ ਹੁਣ। ਆਇਓ ਵੀ ਖਾ ਲਓ। ਆ ਆ ਆ ਆ ਸਰੋਂ ਰੱਖਤੀ ਆਪਾਂ ਇਹਨਾਂ ਦੀ ਤੇ ਉੱਥੇ ਰੱਖ ਦੇਣਾ ਇਹਨਾਂ ਦੀ ਆਪਾਂ। ਇੱਕ ਟੋਕਰੀ 'ਚ ਪਈ ਆ ਮੇਰੇ ਕੋਲ, ਤੁਹਾਨੂੰ ਦਿਖਾਉਣਾ, ਇੱਥੇ ਪਈ ਹੋਊ। ਆਹ ਪਈ ਆ। ਪਹਿਲਾਂ ਆਹ ਖੁੰਝੇ 'ਚ ਵੀ ਧਰੀ ਸੀਗੀ। ਆਹ ਰੱਖ ਕੇ ਦੇਖਦੇ ਆਂ ਸੈੱਟ ਆਉਂਦੀ ਆ ਉੱਥੇ, ਨਹੀਂ ਫਿਰ ਆਪਾਂ ਇੱਟਾਂ ਹੀ ਲਾ ਦਿਆਂਗੇ ਇੱਥੇ। ਮੇਰੇ ਹਿਸਾਬ ਨਾਲ ਤਾਂ ਉਹ ਕੰਮ ਓਕੇ ਆ ਪੂਰਾ। ਇੱਧਰ ਇੱਟ ਲਾ ਦਿੰਦੇ ਹਨਾ, ਜਮਾਂ ਸਹੀ ਬਣ ਗਿਆ। ਆਹ ਇੱਟ ਜੀ ਇੱਥੇ ਹੀ ਰਹਿਣ ਦੇ, ਸਹੀ ਆ। ਆਹ ਆਪਾਂ ਇਹਨਾਂ ਦੇ ਪਏ ਨੇ ਦਾਣੇ। ਟੋਕਰੀ ਆਪਾਂ ਲਾ ਤੀ ਬਾਬਿਓ, ਉਹ ਸੀ, ਠੀਕ ਆ। ਥੋੜੀ ਇੱਧਰ ਨੂੰ ਉਹ ਆ ਵਾਂਢੀ ਜੀ, ਉੱਥੇ ਵੀ ਕਰ ਦਿੰਦੇ ਲੋਟ ਇਹਨੂੰ। ਜਮਾਂ ਓਕੇ ਆ ਰਿਪੋਰਟ, ਸਹੀ ਆ, ਜਮਾਂ ਸਹੀ ਆ। ਇਹ 'ਚ ਥੋੜੀ ਜਿਹੀ ਤੂੜੀ ਪਾ ਦਾਂਗੇ। Kabooter ਵੀ ਆਪਣਾ ਪੂਰਾ ਗੁਟਕਦਾ ਗਾ। ਤੇ ਸਰੋਂ ਹੋ ਗਈ, ਪਾਣੀ ਹੋ ਗਿਆ, ਟੋਕਰੀ ਹੋ ਗਈ, ਇਹ ਹੋ ਗਿਆ ਆਪਣਾ ਕੰਮ ਓਕੇ। ਗੇਟ ਕਰਦੇ ਹਾਂ ਬੰਦ। ਕਬੂਤਰਾਂ ਦਾ ਕੰਮ ਆਪਾਂ ਓਕੇ ਕਰਤਾ ਬਾਬੇ। ਤੇ ਹੁਣ ਆਉਣੇ ਆ ਬੱਕਰਿਆਂ ਵਾਲੇ ਪਾਸੇ, ਇਹਨਾਂ ਨੂੰ ਪਾਉਣੇ ਆ ਕਣਕ, ਠੀਕ ਆ। ਚੱਕੋ ਵੀ, ਖਾ ਲਓ ਤੁਸੀਂ ਵੀ। ਕਣਕ ਨੂੰ ਪੂਰਾ ਖੁਸ਼ ਹੋ ਕੇ ਖਾਂਦੇ ਨੇ ਇਹ। ਕਣਕ ਇਹਨਾਂ ਨੂੰ ਪਾਤੀ। ਹੁਣ ਚੱਲਦੇ ਆਪਾਂ ਬਾਹਰਲੇ ਆਪਣੇ ਉਹ ਜੋੜੀ ਜਿਹੜੀ ਬਾਹਰੇ ਅੱਜ ਬੰਦ ਆ, ਮੀਂਹ ਪੈਂਦਾ ਸੀਗਾ ਤਾਂ ਕਰਕੇ ਆਪਾਂ ਇਹ ਬੰਦ ਰੱਖੀ ਆ, ਠੀਕ ਆ। ਹੁਣ ਖੋਲਦੇ ਆ ਜਾ ਕੇ ਉਹਨੂੰ ਤੇ ਹੁਣ ਛੱਡਦੇ ਆਪਾਂ ਇਹਨਾਂ ਨੂੰ ਬਾਹਰ, ਕਿਉਂਕਿ ਕਣੀਆਂ ਕੁਣੀਆਂ ਹਟ ਗਈਆਂ ਸੀਗੀਆਂ। ਆਜੋ ਵੀ। ਆ ਆ ਆ ਆ ਆ ਆ ਆ ਆ ਆ। ਮੁਰਗਾ ਮੁਰਗੀ ਆਪਣੇ ਬਾਹਰ ਨਿਕਲੇ ਸੀ। ਆਹ ਰੱਖਤਾ ਆਪਾਂ ਇਹਨਾਂ ਨੂੰ ਕੈਲਸ਼ੀਅਮ ਵਾਲਾ ਪਾਣੀ ਤੇ ਹੁਣ ਇਹਨਾਂ ਨੂੰ ਪਾਉਣੇ ਆਪਾਂ ਰੋਟੀਆਂ। ਦਾਣੇ ਦੂਣੇ ਆਪਣੇ ਉਹ ਉੱਥੇ ਸਾਰੇ ਝਾਰ ਜਿਹਾ ਸਿੱਟਿਆ ਪਿਆ ਹੈਗਾ, ਠੀਕ ਆ। ਉਹ ਚੋਂ ਭਾਲ ਭਾਲ ਹੀ ਖਾਈ ਜਾਂਦੇ ਰਹਿੰਦੇ ਆ। ਨਹੀਂ ਵੈਸੇ ਆਪਣੇ ਦਾਣੇ ਵਿਹੜੇ 'ਚ ਤੁਹਾਨੂੰ ਪਤਾ ਦੀਂਹਦੇ ਹੋਣਗੇ, ਇੱਥੇ ਡਿੱਗੇ ਹੀ ਰਹਿੰਦੇ ਨੇ 24 ਘੰਟੇ। ਰੋਟੀਆਂ ਆਪਾਂ ਇਹਨਾਂ ਨੂੰ ਪਾਤੀਆਂ ਸੀਗੀਆਂ, ਠੀਕ ਆ। ਮੁਰਗੀ ਘੱਟ ਖਾਂਦੀ ਆ, ਇਹਨੂੰ ਪਹਿਲਾਂ ਪਾਈਆਂ ਨਹੀਂ ਹੋਣੀਆਂ ਕਿਸੇ ਨੇ ਰੋਟੀਆਂ, ਦਾਣੇ ਦੂਣੇ ਤੇ ਰੱਖੀ ਹੋਊ। ਤੇ ਮੁਰਗਾ ਤਾਂ ਖਾਂਦਾ, ਪਾਣੀ ਇਹਨੇ ਫੇਰ ਡੋਲਤਾ। ਡਰਿੰਕਰਾਂ ਦਾ ਹੱਲ ਆਪਾਂ ਨੂੰ ਛੇਤੀ ਕਰਨਾ ਪੈਣਾ, ਠੀਕ ਆ। ਕੈਲਸ਼ੀਅਮ ਵਾਲਾ ਪਾਣੀ ਸੀਗਾ, ਅੱਧਾ ਡੋਲਤਾ ਇਹਨੇ ਧਰ ਕੇ ਪੈਰ ਵਿੱਚ।
ਮੌਸਮ ਅੱਜ ਪੂਰਾ ਮੀਂਹ ਵਾਲਾ ਹੋਇਆ ਪਿਆ ਗਾ ਤੇ ਕਣੀਆਂ ਰਾਤ ਦੀਆਂ ਪਈ ਜਾਂਦੀਆਂ ਨੇ ਥੋੜ੍ਹੀਆਂ ਥੋੜ੍ਹੀਆਂ, ਠੀਕ ਆ। Kabooter ਵੀ ਵੇਲਾ ਵੇਲੇ ਦਿੰਦਾ ਕੋਈ ਅੱਜ ਹੈ ਨਹੀਂ, ਗੋਲੇ ਨਹੀਂ ਆਪਣੇ ਇਸ ਵੇਲੇ। ਆਹ ਚਾਦਰਾਂ ਤੇ ਬਹੁਤ ਆ ਕੇ ਬਹਿੰਦੇ ਨੇ, ਦਾਣੇ ਇੱਥੇ ਵਿਹੜੇ 'ਚ ਪਏ ਹੁੰਦੇ ਨਾ। ਮੁਰਗਿਆਂ ਨੂੰ ਤਾੜਦੇ ਅੰਦਰ ਬਾਬੇ, ਕਣੀਆਂ ਲੱਗੀਆਂ ਪੈਣ, ਆਪੇ ਜਾਂਦੇ ਨਹੀਂ ਹੈਗੇ, ਇੱਥੇ ਇਕੱਠੇ ਹੋ ਕੇ ਖੜੀ ਜਾਂਦੇ ਆ। ਚਲੋ ਖੁੱਡੇ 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 ਖੁੱਡੇ। ਚਲੋ ਵੀ ਇਹਨਾਂ ਨੂੰ ਕਰਦੇ ਆ ਬੰਦ। ਮਿਲਦੇ ਆ ਤੁਹਾਨੂੰ ਆਪਣੇ ਅਗਲੇ ਬਲੌਗ ਦੇ ਵਿੱਚ।